ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ, ਠੀਕ ਠਾਕ ਹੋ? ਅੱਜ ਆਪਾਂ ਤੁਹਾਡੇ ਨਾਲ ਗੱਲ ਕਰਨੀ ਆ hosiarpur ਵਾਲੀ ਹੋਈ ਘਟਨਾ ਤੋਂ ਬਾਅਦ ਜਿਹੜਾ ਆਪਣੇ ਮੁੱਦਾ ਚੱਲ ਰਿਹਾ, ਭਈਏ ਭਜਾਓ, ਯੂਪੀ bihar ਵਾਲੇ ਭਜਾਓ ਤਾਂ ਆਪਣਾ Punjab ਬਚਾਓ, ਜਿਹਦੇ ਵਿੱਚ ਆਪਣੇ ਕਈ ਪੰਜਾਬੀ ਵੀ ਆਹਮਣੇ ਸਾਹਮਣੇ ਹੋਏ ਆ, ਇੱਕ ਦੂਜੇ ਨਾਲ ਲੜਨ ਦੇ, ਇੱਕ ਦੂਜੇ ਨਾਲ ਮਤਲਬ ਗਾਲਾਂ ਕੱਢਣ ਦੇ ਮਾਵਾਂ ਭੈਣਾਂ ਦੀਆਂ। ਆਹ ਦੇਖੋ ਕਿੱਦਾਂ ਇੱਕ ਬੰਦਾ ਗਾਲ ਕੱਢ ਰਿਹਾ, ਕਿੱਦਾਂ ਗਾਲਾਂ ਕੱਢ ਰਿਹਾ, ਔਰ ਉਹਨਾਂ ਨੂੰ ਫੋਲੋ ਵੀ ਆਪਣੇ ਪੰਜਾਬੀਆਂ ਨੇ ਇੱਕ ਫੋਲੋ ਕੀਤਾ।
ਕੀਤਾ ਇਹਨਾਂ ਨੇ ਤੇ ਆਂਡੇ ਖਿਲਾਈ ਗਏ, ਆਪਣੀ ਭੈਣ ਨੂੰ ਆਂਡੇ ਖਿਲਾਈ ਗਏ। ਉਹ ਕਿਤੇ ਗਰਮ ਹੋ ਕੇ ਭਈਏ ਨਾਲ ਭੱਜ ਗਏ, ਤਾਂ ਇਹਨਾਂ ਨੂੰ ਭਈਆਂ ਤੇ ਗੁੱਸਾ ਤੇ ਤਾਂ ਹੀ ਇਹ ਮੇਰੇ ਤੇ ਗੁੱਸਾ ਕਰਦੇ ਆ। ਦੂਜੀ ਗੱਲ ਇਹ ਤੇ ਆ ਮੁੰਦਰਾਂ ਮੈਂ ਤਾਂ ਹੀ ਪਾਈਆਂ, ਕਹਿੰਦਾ ਸੀ ਮੁੰਦਰਾਂ ਪਾਈਆਂ, ਵਾਲ ਖਿਲਾਰੇ ਆ, ਉਹਦੀ ਯਾਦ 'ਚ ਪਾਏ, ਇਹਨਾਂ ਦੀ ਭੈਣ ਦੀ ਯਾਦ 'ਚ। ਕੌਲੀ ਕੌਲੀ ਵਿੱਚ ਦਹੀਂ ਤੇ ਦਹੀਂ ਵਿੱਚ ਖੰਡ, ਇਹਦੀਆਂ ਪੰਜ ਭੈਣਾਂ ਜਾ ਕੇ ਬਈਆਂ ਵਿੱਚ ਵੰਡ। ਓਹੋ, ਮੈਂ ਕੀ ਲਿਖ ਬੈਠਾ, ਕੀ ਲਿਖ ਬੈਠਾ। ਕੌਲੀ ਕੌਲੀ ਵਿੱਚ ਦਹੀਂ ਤੇ ਦਹੀਂ ਵਿੱਚ ਖੰਡ, ਤੇਰੀਆਂ ਪੰਜੇ ਭੈਣਾਂ ਭਈਆਂ ਨੂੰ ਪਸੰਦ ਨਹੀਂ ਆਈਆਂ, ਆਪਣੀ ਬੇਬੇ ਤੇ ਆਪਣੀ ਨਾਨੀ ਇਹਨਾਂ ਨੂੰ ਫੇਰ ਲਿਆ ਕੇ ਵੰਡ।
ਜਾਂਦੇ ਆ। ਔਰ ਉਸ ਤੋਂ ਬਾਅਦ ਇਹਨੂੰ ਕਈ ਬੇਵਕੂਫਾਂ ਨੇ, ਕਈ ਲੋਕਾਂ ਨੇ ਇਹਨੂੰ ਮੁੱਦਾ ਬਣਾਤਾ ਆ ਸਿੱਖ ਹਿੰਦੂਆਂ ਦਾ, ਹਿੰਦੂ ਸਿੱਖਾਂ ਦਾ ਮੁੱਦਾ ਬਣਾ ਕੇ ਪੇਸ਼ ਕਰ ਰਹੇ ਆ, ਕੋਸ਼ਿਸ਼ ਕਰ ਰਹੇ ਆ ਸ਼ਿਵ ਸੈਨਾ ਵਾਲੇ, ਜਿਨ੍ਹਾਂ ਦਾ ਕੰਮ ਹੀ ਇਹ ਹਰ ਵਾਰੀ ਮੁੱਦਾ ਘਟਾਉਣਾ। ਪਰ ਇਦਾਂ ਦਾ ਕੁਝ ਵੀ ਨਹੀਂਗਾ। ਜਿਹਦਾ ਗਿਆ ਉਹਨੂੰ ਪੁੱਛ ਕੇ ਦੇਖੋ, ਜਿਹਦੇ ਘਰ ਅੱਗ ਲੱਗੀ ਉਹਨੂੰ ਪੁੱਛ ਕੇ ਦੇਖੋ, ਉਹਨਾਂ ਦੇ ਕੀ ਬੀਤ ਰਹੀ ਹੈ ਇਸ ਟਾਈਮ। ਕਈ ਲੋਕ ਇਹ ਵੀ ਕਹਿ ਰਹੇ ਆ, ਇੱਕ ਨੇ ਗਲਤੀ ਕੀਤੀ, ਬਾਕੀਆਂ ਨੂੰ ਸਜ਼ਾ ਕਿਉਂ, ਬਾਕੀਆਂ ਦਾ ਕੰਮ ਕਰਦੇ ਸੈੱਟ ਆ। ਉਹ ਭਾਈ ਇਦਾਂ ਹੀ ਹੁੰਦਾ, ਗੁੱਸਾ ਇਦਾਂ ਹੀ ਫੁੱਟਦਾ, ਕਿਉਂਕਿ ਗੁੱਸਾ ਪੰਜਾਬੀਆਂ 'ਚ ਪਹਿਲਾਂ ਹੀ ਬਹੁਤ ਆ। ਇੱਥੇ ਵੜੇ ਹੋਏ ਇਹਨਾਂ ਦਾ ਕੀ ਗੰਦ ਪਾਇਆ ਇਹਨਾਂ ਨੇ, ਗੰਦੇ ਮੋਮੋਸ ਖਵਾ ਰਹੇ, ਗੰਦਾ ਫਾਸਟ ਫੂਡ ਇਹ ਖਵਾ ਰਹੇ, ਗੰਦੀ ਮਠਿਆਈਆਂ ਇਹ ਖਵਾ ਰਹੇ, ਗੰਦੇ ਸਭ ਕੁਛ ਇਹ ਖਵਾ ਰਹੇ। ਕਿੰਨਾ ਬੁਰਾ ਹਾਲ ਕੀਤਾ ਪਿਆ ਇਹਨਾਂ ਨੇ। ਅੱਕੇ ਲੋਕ ਪੰਜਾਬੀ ਪਹਿਲਾਂ ਹੀ ਪਏ ਆ। ਪੰਜਾਬੀ ਵੀ ਕੈਨੇਡਾ ਅਮਰੀਕਾ ਗਏ ਆ, ਉਹ ਬੇਵਕੂਫੋ, ਉਹ ਕੈਨੇਡਾ ਅਮਰੀਕਾ ਗਏ ਆ ਪੈਸੇ ਲਾ ਕੇ, ਵੈਰੀਫਿਕੇਸ਼ਨ ਹੋਈ ਆ ਉੱਥੇ, ਸਰਕਾਰ ਨੇ ਵੈਰੀਫਾਈ ਕੀਤਾ ਬਿਨਾਂ ਬਗੈਰ। ਜੇ ਤੁਹਾਡੇ ਕੋਲ ਕੋਈ ਕੇਸ ਹੈ ਨਾ, ਤੁਹਾਨੂੰ ਏਅਰਪੋਰਟ ਤੇ ਚੜ੍ਹਨ ਨਹੀਂ ਦੇਣਾ, ਉੱਥੇ ਵੀ ਫੜ ਲੈਣਾ ਤੁਹਾਨੂੰ ਉਹਨਾਂ ਨੇ। ਇੱਥੇ ਕੀ ਆ? ਇੱਥੇ Punjab 'ਚ ਮੈਂ ਕ੍ਰਾਈਮ ਕਰਾਂ ਤੇ ਚੱਕ ਮੈਂ ਟਿਕਟ ਲਾਵਾਂ ਸਿੱਧਾ ਯੂਪੀ ਪਹੁੰਚ ਜਾਵਾਂ, ਉੱਧਰ ਕ੍ਰਾਈਮ ਕਰਾਂ ਤੇ ਆਪਣੀ ਟਿਕਟ ਲਾਵਾਂ ਸਿੱਧਾ Punjab ਪਹੁੰਚ ਜਾਵਾਂ, ਹਿਮਾਚਲ ਪਹੁੰਚ ਜਾਵਾਂ, ਹਰਿਆਣੇ ਪਹੁੰਚ ਜਾਵਾਂ। ਤੇ Punjab ਇੱਦਾਂ, Punjab ਤੋਂ ਆਪਾਂ ਬਾਹਰ ਕੈਨੇਡਾ ਅਮਰੀਕਾ ਜਾ ਸਕਦੇ ਇੱਦਾਂ? ਇੱਥੇ ਮੈਂ ਕੋਈ ਕਰਕੇ ਕ੍ਰਾਈਮ ਤੇ ਮੈਂ ਫੜਾਂ ਕੈਨੇਡਾ ਦੀ ਟਿਕਟ, ਇੱਦਾਂ ਹੋ ਸਕਦਾ? ਕਈ ਇਸ ਮੁੱਦੇ ਨੂੰ ਕੈਨੇਡਾ ਅਮਰੀਕਾ ਨਾਲ ਅਪਲਾਈ ਕਰੀ ਜਾਂਦੇ, ਕੰਪੇਅਰ ਕਰੀ ਜਾਂਦੇ। ਉਹ ਜਿਹੜੇ ਇੱਕ ਰੋਜਰ ਸੰਧੂ ਆ, ਜਿਹੜਾ ਭੱਟੀ ਤੋਂ ਛਿੱਤਰ ਖਾਧੇ ਜਾਂਦੇ, ਉਹ ਅਖੇ ਜੇ ਸਾਡੇ ਪੰਜਾਬੀਆਂ ਨੂੰ ਬਾਹਰੋਂ ਕੱਢ ਦਿੱਤਾ ਇੱਥੇ ਫੇਰ। ਉਹ ਪੰਜਾਬੀਆਂ ਦੀ ਗੱਲ ਹੋ ਰਿਹਾ, ਇਹ ਮੁੱਦਾ ਹੋ ਰਿਹਾ, ਸਮਝਦੇ ਕਿਉਂ ਨਹੀਂ? ਇਸ ਮੁੱਦੇ ਨੂੰ ਸਮਝੋ, ਇਸ ਗੱਲ ਨੂੰ ਸਮਝੋ। ਅੱਜ ਆਪਾਂ ਨੂੰ ਇਹ ਇੱਕ ਪਲੇਟਫਾਰਮ ਤੇ ਇਕੱਠੇ ਹੋਣ ਦੀ ਲੋੜ ਆ, ਇਕੱਠੇ ਹੋ ਕੇ ਮੁਕਾਬਲਾ ਕਰਨ ਦੀ ਲੋੜ ਆ ਨਾ। ਤੇ ਦੂਸਰੀ ਗੱਲ, ਆਉਣ ਵਾਲੀਆਂ 27 ਦੀਆਂ ਵੋਟਾਂ ਵਿੱਚ ਸਰਕਾਰ ਅੱਗੇ ਮੁੱਦਾ ਰੱਖੋ, ਇੱਕ ਪਲੇਟਫਾਰਮ ਤੇ ਇਕੱਠੇ ਹੋ ਕੇ ਇਹ ਮੁੱਦਾ ਰੱਖੋ ਸਰਕਾਰ ਅੱਗੇ ਵੀ ਅਸੀਂ ਤੁਹਾਨੂੰ ਵੋਟਾਂ ਤਾਂ ਪਾਉਣੀਆਂ ਅਗਰ ਤੁਸੀਂ ਇਹ ਇੱਕ ਕਾਨੂੰਨ ਬਣਾਓਗੇ ਵੀ ਜਿੱਦਾਂ ਉੱਤਰਾਖੰਡ, ਹਿਮਾਚਲ, ਰਾਜਸਥਾਨ 'ਚ ਜ਼ਮੀਨ ਨਹੀਂ ਲੈ ਸਕਦਾ, ਇੱਥੇ ਵੀ ਆ ਕੇ ਕੋਈ parvasi ਜ਼ਮੀਨ ਨਹੀਂ ਲੈ ਸਕਦਾ, ਕੰਮ ਕਰੇ ਜਾਵੇ, ਇੱਥੇ ਜ਼ਮੀਨ ਨਾ ਖਰੀਦੇ, ਘਰ ਨਾ ਖਰੀਦੇ। ਸਰਕਾਰਾਂ ਤੇ ਪ੍ਰੈਸ਼ਰ ਬਣਾਓ, ਉਹਨਾਂ ਨੂੰ ਕਹੋ ਇਹ ਸਾਰਾ ਕੁਝ ਕਰਨ ਨੂੰ, ਉਹ ਸਰਕਾਰਾਂ ਆਪੇ ਕਰਨਗੀਆਂ, ਕਾਨੂੰਨ ਬਣਾਉਣ ਤੇ ਮੁੜ ਕੇ ਆਪਣਾ ਸਿਸਟਮ ਸਹੀ ਹੋਵੇ। ਆਪਸ 'ਚ ਨਾ ਲੜੀ ਜਾਓ, ਮਾਵਾਂ ਭੈਣਾਂ ਦੇ ਗਾਲਾਂ ਗਾਲਾਂ ਹੋਈ ਜਾਂਦੇ, ਉਹ ਕੀ ਫਾਇਦਾ? ਉਹ ਤਾਂ ਲੋਕੀ ਹੋਰ ਤਮਾਸ਼ਾ ਦੇਖਣ ਦੇ, ਦੱਸ ਇਹ ਤਾਂ ਪੰਜਾਬੀ ਆਪਸ ਵਿੱਚ ਲੜ ਮਰੀ ਜਾਂਦੇ ਆ। ਇੱਦਾਂ ਨਾ ਕਰੋ ਮੇਰਾ ਵੀਰ, ਇਕੱਠੇ ਹੋ ਕੇ ਸਾਥ ਦੇਵੋ, ਜੇ ਕੋਈ ਚੰਗਾ ਕੰਮ ਕਰਨ ਲੱਗਦਾ ਉਹਨੂੰ ਕਰਨ ਦੇਵੋ। ਸਤਿ ਸ੍ਰੀ ਅਕਾਲ।